ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸੱਜਣੋ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਸੱਜਣੋ, ਦੋ ਟਾਈਮ ਆਪਣੀ ਜਿਹੜੀ ਤਸੱਲੀ ਪਸ਼ੂ ਦੀ ਕਰਕੇ ਲੈ ਕੇ ਜਾਇਆ ਕਰੋ। ਗੱਬਣ ਡੰਗਰ ਨੂੰ ਤਿੱਪ ਕੇ ਤਸੱਲੀ ਕਰਾ ਕੇ ਫਿਰ ਖੜੋ, ਸੂਏ ਸਵਾਏ ਨੂੰ ਚੋ ਕੇ। ਅੱਜ ਦੀ ਸੱਜਣੋ ਆਪਣੀ ਵਿਜ਼ਿਟ ਪਿੰਡ ਨਾਰਲੀ, ਨੇੜੇ ਰਹਿ ਗਿਆ ਖਾਲੜਾ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਪੱਟੀ। ਬਾਈ ਮਨਜੀਤ ਸਿੰਘ ਕੋਲ ਪਹੁੰਚੇ ਆ। ਦੋ ਸੱਜਣੋ ਐਨੀਮਲ ਇੱਥੋਂ ਵਿਖਾਉਣ ਲੱਗੇ ਆ ਤੇ ਸਾਂਝੀ ਕਰਦੇ ਆ ਡਿਟੇਲ ਤੁਹਾਡੇ ਨਾਲ। ਫਰਜ਼ ਸਮਝ ਕੇ ਐਂਡ ਤੱਕ ਬਣੇ ਰਹੋ, ਜਰੂਰ ਵੀਡੀਓ ਫੁੱਲ ਵੇਖਿਓ। ਬਾਈ ਜੀ ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ ਜੀ?
ਸਤਿ ਸ੍ਰੀ ਅਕਾਲ ਜੀ। ਚੜ੍ਹਦੀ ਕਲਾ ਜੀ ਮਹਾਰਾਜ।
ਚਲ ਠੀਕ ਠੀਕ ਹੈ ਜੀ। ਤੇ ਨਾਮ?
ਨਾਮ ਮਨਜੀਤ ਸਿੰਘ ਜੀ।
ਠੀਕ ਹੈ ਜੀ, ਪਿੰਡ ਨਾਰਲੀ, ਜ਼ਿਲ੍ਹਾ ਤਹਿਸੀਲ ਪੱਟੀ।
ਹਾਂਜੀ। ਜ਼ਿਲ੍ਹਾ ਤਰਨਤਾਰਨ ਜੀ, ਤਹਿਸੀਲ ਪੱਟੀ।
ਮੋਬਾਈਲ ਨੰਬਰ ਜੀ
ਮੋਬਾਈਲ ਨੰਬਰ ਸਤਾਨਵੇਂ ਅੱਠ ਬਾਰਾਂ ਚੁਰਾਸੀ ਚੁਰਾਸੀ ਨੌ।
ਸਤਾਨਵੇਂ ਅੱਠ ਸੌ ਬਾਰਾਂ ਚੁਰਾਸੀ ਚੁਰਾਸੀ ਨੌ।
ਹਾਂ, ਚੁਰਾਸੀ ਨੌ।
ਠੀਕ ਆ। ਤੇ ਸ਼ੁਰੂਆਤ ਕਰੀਏ ਝੋਟੀ ਤੋਂ, ਹਨਾ?
ਹਾਂਜੀ ਕਰ।
ਨੀਲੀ ਰਾਵੀ ਚ ਨਾਲ ਆ ਗਈ ਖਿਆਲ। ਤੇ ਸੂਆ ਕਿੰਨਵਾਂ ਸੂਣਾ ਜੀ?
ਦੂਜੇ ਸੂਏ ਜੀ।
ਤਿਆਰ ਹੈ ਹਨਾ?
ਹਾਂਜੀ ਚਾਰ ਦਿਨ ਇਹਦੇ ਅੱਠ ਰਹਿੰਦੇ।
ਦਿਨ ਕਿੰਨੇ ਕੁ ਰਹਿ ਗਏ? ਚਲੋ ਖੁੱਲ ਗਏ ਜੀ।
ਖੋਲ ਗਏ।
ਹਾਂ ਖੁੱਲ ਗਏ। ਲਓ ਸੱਜਣੋ, ਅੱਠ ਦਿਨ ਜਿਹੜੇ ਬਾਕੀ ਕੋਈ ਦਸ ਲੈ ਜੇ ਰਹਿ ਗਏ ਆ। ਝੋਟੀ ਚੰਗੀ ਆ, ਲੇਵਾ ਲੂਆ ਵੇਖੋ, ਬੈਕਗਰਾਉਂਡ ਕਿੱਡੀ ਸੋਹਣੀ ਤਿਆਰ ਕਰੀ ਫਿਰਦੀ ਆ। ਪੂਰੀ ਟੌਪ ਦੀ ਝੋਟੀ ਆ, ਨਗੀਨਾ ਹੀ ਆ।
ਐਂ ਕੱਢਣੀ ਬਾਹਰ ਨੂੰ ਕੱਢਣੀ ਕਿ ਇੱਧਰ ਕੱਢ।
ਇਹਨੂੰ ਇਹਨੂੰ ਕਰ ਦੋ। ਲਓ ਜੀ, ਕਿਆ ਬਾਤ। ਲਾਇਓ। ਤੇ ਬਾਈ ਜੀ ਦੀ ਕੀਮਤ
ਇਹ ਕੀਮਤ ਜੀ ਇੱਕ ਪੰਦਰਾਂ।
ਇੱਕ ਲੱਖ ਪੰਦਰਾਂ।
ਹਾਂਜੀ।
ਹਾਂ ਨਾ,
ਹਾਂ ਨਾ, ਇੱਕ ਦਸ ਦੀ ਮੈਂ ਦੇ ਦਿਆਂਗੇ ਜੀ।
ਇੱਕ ਲੱਖ ਦਸ ਹਜ਼ਾਰ ਦੀ ਦੇ ਦਾਂਗੇ ਹਨਾ।
ਹਾਂਜੀ ਹਾਂਜੀ।
ਠੀਕ ਹੈ ਜੀ। ਦੂਜੇ ਨੰਬਰ ਵਾਲੀ ਵਿਖਾਈਏ ਜੀ।
ਦੂਜੇ ਨੰਬਰ ਵਾਲੀ ਵੇਖੋ ਜੀ।
ਲਓ ਜੀ ਸੱਜਣੋ, ਇਹ ਥੋੜੇ ਜਿਹੇ ਹੁੰਦੇ ਨੂੰ ਵੀ ਭਾਰੀ ਮੈਂ ਚੰਗੀ ਆ। ਤੀਜਾ ਕੁ ਸੂਆ ਮੰਨ ਸਕਦੇ ਅਸੀਂ ਕੀ ਹੋਊਗੀ ਹਨਾ। ਇਹਨੂੰ ਤੋਰ ਦਿੱਤੀ। ਲਓ ਜੀ, ਬਾਕੀ ਇਹਦੇ ਦਿਨ ਕਿੰਨੇ ਬਾਈ ਜੀ ਰਹਿ ਗਏ?
ਇਹਦੇ ਮੈਂ ਇਹਦੇ ਅੱਠ ਦਿਨ ਰਹਿੰਦੇ ਜੀ।
ਅੱਛਾ, ਅੱਠ ਦਸ ਦਿਨ ਇਹ ਵੀ ਲੈ ਜੂ ਖੁੱਲੇ ਡੁੱਲੇ।
ਹਾਂਜੀ।
ਨਾੜਾ ਨੂੜਾ ਸੱਜਣੋ ਬੜੀਆਂ ਚਮਕਦੀਆਂ ਬਹਾਨੇ ਦੇ, ਕੱਦ ਵਜਨ ਬੜਾ ਮੈਂ ਤਾਂ ਲਾਇਓ ਪੂਰੀ ਜ਼ਬਰਦਸਤ ਹੈ, ਤੁਸੀਂ ਵੇਖ ਸਕਦੇ ਜੀ। ਛੋਟੀ ਨਹੀਂ ਆ, ਵੱਡੇ ਢਾਂਚੇ ਦੇ ਵਿੱਚ ਆ।
ਲਓ ਜੀ, ਤੇ ਬਾਈ ਜੀ ਦੀ ਕੀਮਤ?
ਇਹਦੀ ਕੀਮਤ ਇੱਕ ਲੱਖ ਵੀਹ ਹਜ਼ਾਰ ਜੀ।
ਅੱਛਾ,
ਤੇ ਹਾਂ ਨਾ ਇੱਕ ਪੰਦਰਾਂ ਦੀ ਦੇ ਦਿਆਂਗੇ ਜੀ।
ਇੱਕ ਲੱਖ ਪੰਦਰਾਂ ਦੀ ਦੇ ਦਾਂਗੇ।
ਪੰਦਰਾਂ ਦੀ। ਹਾਂਜੀ।
ਸੱਜਣੋ, ਇਹ ਦੋ ਪਸ਼ੂ ਆ ਭਾਊ ਦੇ ਕੋਲ, ਖਰੀਦਦਾਰੀ ਤੁਹਾਂ ਕਰਨੀ ਆ। ਮਈਆਂ ਚੰਗੀਆਂ, ਇਹਨੂੰ ਲਾਇਓ ਮਾੜੀ ਜਿਹਾ, ਝੋਟੀ ਵੀ ਲਾਇਓ। ਲਓ ਜੀ ਸੱਜਣੋ, ਲੇਵੇ ਦੀ ਬਣਤਰ ਵੇਖੋ, ਇਹਨੂੰ ਵੀ ਲਾ ਦਿਓ। ਕਿਆ ਬਾਤ ਹੈ, ਦੋਵਾਂ ਦੇ ਲੇਵੇ ਪੂਰੇ ਜ਼ਬਰਦਸਤ ਮਈਆਂ ਦੇ ਆ। ਝੋਟੀ ਦੀ ਬੈਕਗ੍ਰਾਉਂਡ, ਝੋਟੀ ਥੋੜੀ ਜਿਹੀ ਨੇੜੇ ਆ। ਦਿਨ ਅੱਠ ਨਹੀਂ ਹੁੰਦੀ ਜੇ ਸਾਡੇ ਅੰਦਾਜ਼ੇ ਨਾਲ। ਤੇ ਨੀਲੀ ਰਾਵੀ ਚ ਨਾਲ ਆ ਗਈ। ਪਿੱਠ ਪੂੜਾ ਵੇਖੋ ਝੋਟੀ ਦਾ ਕਿੱਡਾ ਸ਼ਾਨਦਾਰ ਸੱਜਣੋ। ਤੇ ਮੈਂ ਵੀ ਚੰਗੀ ਹੈ, ਖਰੀਦਦਾਰੀ ਕਰਿਓ। ਧੰਨਵਾਦ ਸਾਰਿਆਂ ਦਾ।